Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਪੰਜਾਬ ਸਰਕਾਰ ਮੁਲਾਜ਼ਮਾਂ ਨੂੰ ਛੇਵੇਂ ਪੇ ਕਮਿਸ਼ਨ ਦੇ ਬਕਾਏ ਅਦਾ ਕਰੇਗੀ। ਇਸ ਨਾਲ ਪੰਜਾਬ ਸਰਕਾਰ ਦੇ ਖਜ਼ਾਨੇ ਤੇ ਚੌਦਾਂ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਬੋਝ ਪਵੇਗਾ। ਇਸ ਲਈ ਇੱਕ ਵਿਸਤ੍ਰਿਤ ਯੋਜਨਾ ਤਿਆਰ ਕੀਤੀ ਹੈ। ਪਚਾਸੀ ਸਾਲ ਤੋਂ ਵੱਧ ਉਮਰ ਦੇ ਪੈਨਸ਼ਨਰਾਂ ਨੂੰ ਤਿੰਨ ਕਿਸ਼ਤਾਂ 'ਚ ਬਕਾਏ ਦਿੱਤੇ ਜਾਣਗੇ ਅਤੇ ਦੋ ਹਜ਼ਾਰ ਪੱਚੀ ਵਿੱਚ ਅਦਾ ਕੀਤੇ ਜਾਣਗੇ। ਇਸ ਤੋਂ ਬਾਅਦ ਪਚੱਤਰ ਤੋਂ ਪਚਾਸੀ ਤੇ ਫਿਰ ਪੈਂਹਠ ਸਾਲ ਤੋਂ ਘੱਟ ਉਮਰ ਵਾਲੇ ਰੈਗੂਲਰ ਮੁਲਾਜ਼ਮਾਂ ਦੇ ਬਕਾਏ ਅਦਾ ਕਰਨਗੇ। ਚੀਮਾ ਨੇ ਦੱਸਿਆ ਕਿ ਛੇਵੇਂ ਤਨਖਾਹ ਕਮਿਸ਼ਨ ਦੇ ਬਕਾਏ ਦੋ ਹਜ਼ਾਰ ਅਠਾਈ ਤੱਕ ਵੱਖ-ਵੱਖ ਪੜਾਵਾਂ 'ਚ ਦਿੱਤੇ ਜਾਣਗੇ। ਹਾਲਾਂਕਿ ਜੇਕਰ ਬਜਟ ਪ੍ਰਬੰਧ ਪਹਿਲਾਂ ਹੋ ਜਾਂਦਾ ਹੈ ਤਾਂ ਇਸ ਦਾ ਭੁਗਤਾਨ ਪਹਿਲਾਂ ਕੀਤਾ ਜਾਵੇਗਾ। ਉੱਥੇ ਹੀ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਵੱਖ-ਵੱਖ ਵਿਭਾਗਾਂ 'ਚ ਤਿੰਨ ਹਜ਼ਾਰ ਅਸਾਮੀਆਂ ਦੀ ਭਰਤੀ ਕਰਕੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਇਹਨਾਂ ਵਿੱਚੋਂ ਦੋ ਹਜ਼ਾਰ ਪੀਟੀਆਈ ਅਧਿਆਪਕ ਭਰਤੀ ਕੀਤੇ ਜਾਣਗੇ, ਜਦੋਂ ਕਿ ਸਿਹਤ ਵਿਭਾਗ ਵਿੱਚ ਅੱਠ ਸੌ ਬਾਈ ਅਸਾਮੀਆਂ ਲਈ ਭਰਤੀ ਹੋਵੇਗੀ। ਇਸ ਦੇ ਨਾਲ ਹੀ ਪ੍ਰਵਾਸੀ ਭਾਰਤੀਆਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਲਈ ਛੇ ਨਵੀਆਂ ਅਦਾਲਤਾਂ ਸਥਾਪਿਤ ਕੀਤੀਆਂ ਜਾਣਗੀਆਂ। ਸੋ ਇਹ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।
ਸੋ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਮੁਲਾਜ਼ਮਾਂ ਲਈ ਆ। ਬਹੁਤ ਲੰਬੇ ਅਰਸੇ ਤੋਂ ਇਹ ਫੈਸਲਾ ਪੈਂਡਿੰਗ ਪਿਆ ਸੀਗਾ, ਪੁਰਾਣੀ ਸਰਕਾਰਾਂ ਦੇ ਕਰਕੇ ਕਦੇ ਇਹ ਲਾਗੂ ਨਹੀਂ ਹੋਇਆ ਸੀਗਾ। ਉਹ ਵੀ ਅੱਜ ਫੈਸਲਾ ਅਸੀਂ ਅੱਜ ਦੀ ਕੈਬਨਿਟ ਨੇ ਲਾਗੂ ਕੀਤਾਗਾ, ਕਿਉਂਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਨੂੰ ਇੱਕ ਇੱਕ ਦੋ ਹਜ਼ਾਰ ਸੋਲਾਂ ਨੂੰ ਰਿਵਾਈਜ਼ਡ ਪੇ ਤੇ ਪੈਨਸ਼ਨ ਲੀਵ ਇੰਕਰੀਮੈਂਟ ਦਾ ਫੈਸਲਾ ਹੋਇਆ ਸੀਗਾ। ਪੁਰਾਣੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀ, ਪਰ ਲੇਕਿਨ ਬਕਾਏ ਜਿਹੜੇ ਸੀਗੇ ਬਕਾਏ ਜਿਹੜੇ ਸੀਗੇ ਉਹ ਪੰਜਾਬ ਦੇ ਮੁਲਾਜ਼ਮਾਂ ਨੂੰ ਨਹੀਂ ਮਿਲੇ ਸੀ। ਇਹਦੇ ਨਾਲ ਲਗਭਗ ਪੰਜਾਬ ਦੇ ਖਜ਼ਾਨੇ ਉੱਤੇ ਚੌਦਾਂ ਹਜ਼ਾਰ ਕਰੋੜ ਤੋਂ ਚੌਦਾਂ ਹਜ਼ਾਰ ਕਰੋੜ ਤੋਂ ਉੱਪਰ ਦਾ ਬੋਝ ਪੈਣਾ ਸੀਗਾ। ਉਹਦੇ ਲਈ ਅਸੀਂ ਇੱਕ ਡਿਟੇਲਡ ਜਿਹੜਾ ਡਿਟੇਲ ਸਕੀਮ ਤਿਆਰ ਕੀਤੀ ਆ ਕਿ ਕਿਸ ਤਰ੍ਹਾਂ ਪਹਿਲਾਂ ਉਹ ਸਕੀਮ ਦਾ ਲਾਭ ਪੈਨਸ਼ਨਰਾਂ ਨੂੰ ਮਿਲੂਗਾ ਪਹਿਲਾਂ, ਉਸ ਤੋਂ ਬਾਅਦ ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲੂਗਾ ਜਿਹੜੇ ਸਰਵਿੰਗ EMPLOYEE ਨੇਗੇ। ਕਿਉਂਕਿ ਲਗਭਗ ਇਹਦੇ ਵਿੱਚ ਅਸੀਂ ਪਹਿਲਾ ਫੈਸਲਾ ਕੀਤਾਗਾ ਕਿ ਜਿੰਨਾ ਪੈਨਸ਼ਨਰਾਂ ਦੀ ਉਮਰ ਪਚਾਸੀ ਸਾਲ ਤੋਂ ਉੱਪਰ ਆ, ਪਚਾਸੀ ਸਾਲ ਤੋਂ ਉੱਪਰ ਆ ਗਈ ਜਿਹੜੇ ਪੈਨਸ਼ਨਰਾਂ ਦੀ ਉਮਰ, ਜਾਂ ਉਹਨਾਂ ਦਾ ਉਹਨਾਂ ਦੇ ਜੇਕਰ ਉਹ ਅਕਾਲ ਚਲਾਣਾ ਕਰਕੇ ਤਾਂ ਉਹਨਾਂ ਦੀ ਫੈਮਿਲੀ ਨੂੰ ਪੈਸੇ ਮਿਲਣਗੇ। ਸੋ ਅਸੀਂ ਫੈਸਲਾ ਜਿਹੜਾ ਹੈਗਾ ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ ਵੀਹ ਸੌ ਚੌਵੀ ਤੇ ਪੱਚੀ ਦੇਵਾਂਗੇ, ਵੀਹ ਸੌ ਚੌਵੀ ਪੱਚੀ ਦੇਵਾਂਗੇ ਤਿੰਨ ਕਿਸ਼ਤਾਂ ਦੇ ਅੰਦਰ। ਇਸੇ ਤਰ੍ਹਾਂ ਉਸ ਤੋਂ ਬਾਅਦ ਸੈਕੰਡ ਜਿਹੜਾ ਹੈ ਪਚੱਤਰ ਤੋਂ ਪਚਾਸੀ ਸਾਲ ਦੀ, ਫਿਰ ਇਸੇ ਤਰੀਕੇ ਜਿਹੜੇ ਆਉਣ ਵਾਲੇ ਸਮੇਂ 'ਚ ਮੁਲਾਜ਼ਮ ਨੇ ਦੋ ਹਜ਼ਾਰ ਸੋਲਾਂ ਤੋਂ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਇਹ ਸਾਰੇ ਫੈਸਲੇ ਅਸੀਂ ਕੀਤੇ ਨੇ। ਇਹ ਸਕੀਮ ਸਾਡੀ ਡਿਟੇਲ ਜਿਹੜੀ ਹੈਗੀ ਆ ਜਿਵੇਂ ਜਿਵੇਂ ਸੋਲਾਂ ਸਤਾਰਾਂ ਦੀ ਗੱਲ ਕਰਾਂ ਤਾਂ ਪੰਦਰਾਂ ਕਿਸ਼ਤਾਂ 'ਚ ਅਸੀਂ ਵੀਹ ਸੌ ਪੱਚੀ ਤੋਂ ਸ਼ੁਰੂ ਕਰਾਂਗੇ, ਫਿਰ ਛੱਬੀ ਤੋਂ ਸ਼ੁਰੂ ਕਰਾਂਗੇ, ਫਿਰ ਜਿਹੜਾ ਅਠਾਈ ਤੋਂ ਸ਼ੁਰੂ ਕਰਾਂਗੇ। ਇਹ ਜਿਹੜਾ ਅਸੀਂ ਕਰਕੇ ਅੱਜ ਪੰਜਾਬ ਦੇ ਮੈਂ ਸਮਝਦਾ ਮੁਲਾਜ਼ਮਾਂ ਦੇ ਲਈ ਬਹੁਤ ਹੀ ਵੱਡਾ ਦਿਨ ਹੈਗਾ ਕਿ ਅੱਜ ਜਿਹੜਾ ਉਹਨਾਂ ਦਾ ਪੁਰਾਣਾ ਬਕਾਇਆ ਪਿਆ ਸੀਗਾ, ਉਹਦਾ ਅਸੀਂ ਫੈਸਲਾ ਕੀਤਾਗਾ ਕਿ ਉਹ ਕਿਸ਼ਤਾਂ ਦੇ ਰੂਪ ਦੇ ਵਿੱਚ ਸਾਰੇ ਮੁਲਾਜ਼ਮਾਂ ਨੂੰ ਦੇਵਾਂਗੇ, ਕਿਉਂਕਿ ਨਹੀਂ ਤਾਂ ਸਾਰੇ ਮੁਲਾਜ਼ਮ ਜਿਹੜੇ ਸੀਗੇ ਉਹ ਲਗਾਤਾਰ ਕੋਈ ਅਦਾਲਤਾਂ 'ਚ ਜਾ ਰਿਹਾ ਸੀ, ਕੋਈ ਕਿਤੇ ਜਾ ਰਿਹਾ ਸੀਗਾ। ਇਹ ਵੱਡਾ ਅਹਿਮ ਫੈਸਲਾ ਕੀਤਾ ਗਿਆ। ਲਗਭਗ ਚੌਦਾਂ ਹਜ਼ਾਰ ਕਰੋੜ ਤੋਂ ਉੱਪਰ ਦਾ ਬੋਝ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਸਰਕਾਰ ਤੇ ਪਊਗਾ ਔਰ ਇਹਨੂੰ ਅਸੀਂ ਦੋ ਹਜ਼ਾਰ ਅਠਾਈ ਤੱਕ ਜਿਹੜਾ ਹੈਗਾ ਕੰਪਲੀਟ ਕਰਨ ਦਾ ਪ੍ਰੋਗਰਾਮ ਬਣਾਇਆ ਗਾ। ਕਿਸ਼ਤਾਂ ਦੇ ਰੂਪ ਵਿੱਚ ਹੁਣ ਤੋਂ ਸ਼ੁਰੂ ਹੋਊਗਾ, ਇਸ ਸਾਲ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ ਅਠਾਈ ਤੱਕ ਇਹ ਸਕੀਮ ਜਿਹੜੀ ਆ ਅਪਰੂਵ ਹੋਊਗੀ। ਹਾਂ, ਇਸ ਦੇ ਵਿੱਚ ਜੇਕਰ ਸਾਡੇ ਕੋਲੇ ਮਾਲੀਆ ਰੈਵਨਿਊ ਹੋਰ ਵੱਧਦਾ ਗਾ ਤਾਂ ਇਹਨੂੰ ਪਹਿਲਾਂ ਅਸੀਂ ਪ੍ਰੀਪੋਨ ਕਰ ਲਵਾਂਗੇ। ਜੇਕਰ ਸਾਡੇ ਕੋਲੇ ਪੈਸੇ ਜ਼ਿਆਦਾ ਆ ਜਾਂਦੇ ਨੇ ਖਜ਼ਾਨੇ ਵਿੱਚ ਤਾਂ ਅਸੀਂ ਇਹਨੂੰ ਪ੍ਰੀਪੋਨ ਵੀ ਕਰ ਲਾਂਗੇ, ਪਰ ਲੇਕਿਨ ਅਸੀਂ ਡਿਟੇਲ ਪ੍ਰੋਗਰਾਮ ਜਿਹੜਾ ਹੈਗਾ ਉਹ ਵੀਹ ਸੌ ਅਠਾਈ ਤੱਕ ਬਣਾਇਆਗਾ। ਨਹੀਂ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਜਿਹੜਾ ਪੇ ਸਕੇਲ ਜ਼ਰੂਰ ਦਿੱਤਾ, ਪਰ ਲੇਕਿਨ ਮੁਲਾਜ਼ਮਾਂ ਨੂੰ ਬਕਾਏ ਪੈਸੇ ਨਹੀਂ ਦਿੱਤੇ ਸੀ। ਬਹੁਤ ਵੱਡਾ ਧੋਖਾ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਬਕਾਏ ਮਿਲਣਗੇ। ਸੋ ਇਹ ਬਹੁਤ ਵੱਡਾ ਇੱਕ ਫੈਸਲਾ ਜਿਹੜਾ ਮੈਂ ਸਮਝਦਾ ਅੱਜ ਪੰਜਾਬ ਦੇ ਮੁਲਾਜ਼ਮਾਂ ਦੇ ਪੱਖ 'ਚ।